ਦੋਸਤੋ, ਅੱਜ ਤੁਹਾਨੂੰ ਇੱਕ ਇਹੋ ਜਿਹਾ ਸੱਪ ਦਿਖਾ ਰਹੇ ਹਾਂ ਜਿਹਨੂੰ ਵਰਮ snake ਕਹਿੰਦੇ ਆ। ਛੋਟੇ ਬੱਚੇ ਖੇਡਦੇ ਇਹਨੂੰ ਅਕਸਰ ਹੀ ਮੂੰਹ ਦੇ ਵਿੱਚ ਪਾ ਲੈਂਦੇ ਆ। ਤੇ ਤੁਹਾਨੂੰ ਦਿਖਾਉਂਦੇ ਹਾਂ ਕਿ ਵਰਮ snake ਕੀ ਹੁੰਦਾ। ਕੈਮਰਾਮੈਨ ਸਾਹਿਬ ਜਰਾ ਮਾਰਿਓ। ਇਹ ਸਿਰਫ ਦੋ ਢਾਈ ਤਿੰਨ ਇੰਚੀ ਦਾ ਸੱਪ ਆ, ਜਿੱਦਾਂ ਕਿ ਹੱਥ ਦੀ ਤਲੀ ਤੇ ਦੇਖ ਰਹੇ ਜੇ। ਇਹ ਸੱਪ ਨੂੰ ਵਰਮ snake ਕਹਿੰਦੇ ਆ। ਇਹ ਸੱਪ 'ਚ ਬਿਲਕੁਲ ਵੀ ਜ਼ਹਿਰ ਨਹੀਂ ਹੁੰਦਾ। ਕਈਆਂ ਦੇ ਘਰ ਆ ਜਾਂਦੇ ਆ ਤੇ ਲੋਕ ਇਹ ਸੱਪ ਨੂੰ ਮਾਰਨ ਦੀ ਕੋਸ਼ਿਸ਼ ਕਰਦੇ ਆ। ਜ਼ਿਆਦਾਤਰ ਦੋਸਤੋ ਇਹ ਸੱਪ ਫਰਸ਼ ਤੇ ਵੀ ਬੜੀ ਫਾਸਟ ਭੱਜਦਾ। ਛੋਟੇ ਬੱਚੇ ਜਿਹੜੇ ਆ ਇਹਨੂੰ ਚੁੱਕ ਕੇ ਖਾਣ ਦੀ ਕੋਸ਼ਿਸ਼ ਕਰਦੇ ਆ, ਇਹਨੂੰ ਮੂੰਹ 'ਚ ਪਾਉਣ ਦੀ ਕੋਸ਼ਿਸ਼ ਕਰਦੇ ਆ। ਬੜਾ ਚਿਰ ਹੋ ਗਿਆ ਸੀ ਮੈਨੂੰ ਇਹ ਸੱਪ ਲੱਭਦੇ ਆ, ਮੈਨੂੰ ਇਹ ਅੱਜ ਸੱਪ ਲੱਭਾ ਵਾ। ਸਿਰਫ ਔਰ ਸਿਰਫ ਤੁਹਾਨੂੰ ਇਹਦੀ ਸਹੀ ਜਾਣਕਾਰੀ ਦੇ ਰਿਹਾ, ਜਿੱਦਾਂ ਕਿ ਮੇਰਾ ਉਂਗਲ ਦੇਖ ਰਹੀ ਆ, ਇਹ ਸੱਪ ਨੂੰ ਵਰਮ snake ਕਹਿੰਦੇ ਆ। ਇਹ ਸਿੱਲੀ ਮਿੱਟੀ, ਥੋੜਾ ਜਿਹਾ ਜਿੱਦਾਂ ਕਚਰਾ ਵਗੈਰਾ ਹੁੰਦਾ, ਇਹ ਚੀਜ਼ਾਂ ਖਾਂਦਾ ਤੇ ਇਹਦੇ ਵਿੱਚ ਬਿਲਕੁਲ ਵੀ ਜਿਹੜਾ ਜ਼ਹਿਰ ਨਹੀਂ ਹੁੰਦਾ। ਇਹ ਬਿਨਾਂ ਜ਼ਹਿਰ ਵਾਲਾ ਸੱਪ ਆ। ਇਹ ਸੱਪ ਨੂੰ ਆਪਾਂ ਕਹਿੰਦੇ ਆ ਵਰਮ snake. ਇਹ ਦੇਖੋ, ਤੇ ਹੁਣ ਇਹ ਸੱਪ ਨੂੰ ਅਸੀਂ ਛੱਡ ਰਹੇ ਹਾਂ, ਜਿੱਦਾਂ ਕਿ ਸੱਪ ਆਪਾਂ ਛੱਡਤਾ। ਤੇ ਇੱਕ ਸੱਪ ਅਸੀਂ ਹੋਰ ਫੜਿਆ ਸੀ। ਇਹ ਸੱਪ ਨੂੰ ਅਸੀਂ ਕਹਿੰਦੇ ਆ Rat snake, ਜੋ ਕਿ ਇਹਨੂੰ ਉੱਡਣ ਵਾਲਾ ਸੱਪ ਕਹਿੰਦੇ ਆ। ਛੋਟਾ Rat snake ਦਾ ਬੱਚਾ ਵਾ। ਲਗਭਗ ਜਿਹੜੀ ਇਹਦੀ ਲੈਂਥ ਵਾ ਪੰਜ ਸੱਤ ਫੁੱਟ ਤੱਕ ਹੋ ਜਾਂਦੀ ਆ ਲੰਬੀ। ਇਹ ਦੇਖੋ, ਤੇ ਜੋ ਕਿ ਇਹਨੂੰ ਉੱਡਣ ਵਾਲਾ ਬੜਾ ਕੁਝ ਕਹਿੰਦਾ, ਜਿੱਦਾਂ ਕਿ ਤੁਸੀਂ ਹੱਥ ਦੀ ਤਲੀ ਤੇ ਦੇਖ ਹੀ ਰਹੇ ਜੇ, ਇਹ ਲਗਭਗ ਗਿੱਠ ਸਵਾ ਗਿੱਠ ਵਾ ਸਿਰਫ। ਤੇ ਜੋਗੀ ਇਹਨੂੰ ਉੱਡਣ ਵਾਲਾ ਤੁਹਾਨੂੰ ਕਹਿ ਕੇ ਡਰਾਉਂਦਾ ਵਾ, ਪਰ ਇਹ ਸੱਪ ਦੋਨੋਂ ਬਿਨਾਂ ਜ਼ਹਿਰ ਵਾਲੇ ਆ। ਜਿੱਦਾਂ ਕਿ ਆਹ ਦੋਸਤੋ ਮਣਕਾ ਹੁੰਦਾ ਸੱਪ ਲੜੇ ਦਾ, ਮਣਕਾ ਵੀ ਉਸੇ ਸੱਪ ਤੇ ਕੰਮ ਕਰਦਾ ਜਿਹਦੇ ਵਿੱਚ ਜ਼ਹਿਰ ਨਹੀਂ ਹੁੰਦਾ। ਤੁਹਾਨੂੰ ਮਣਕਾ ਵੀ ਦਿਖਾਤਾ, ਸੱਪ ਵੀ ਵਿਖਾਤਾ। ਇਹ ਦੋਨੋਂ ਇਹ ਸੱਪ ਬਿਨਾਂ ਜ਼ਹਿਰ ਵਾਲੇ ਆ। ਤੇ ਜੋਗੀ ਇਹਦੇ ਤੇ ਮਣਕਾ ਲਾ ਦਿੰਦਾ ਤੇ ਤੁਹਾਨੂੰ ਬਚਾਉਣ ਦਾ, ਤੁਹਾਨੂੰ ਲੱਗਦਾ ਕਿ ਮਣਕਾ ਬੜਾ ਅਨਮੋਲ ਆ। ਜੇ ਮਣਕਾ ਅਨਮੋਲ ਹੋਏ ਤੇ ਇਹਦੀ ਤੇ ਕੀਮਤ ਲੱਖਾਂ ਰੁਪਈਆਂ ਦੇ ਵਿੱਚ ਹੋਏ, ਜੋਗੀ ਤੁਹਾਨੂੰ ਦੋ ਤਿੰਨ ਸੌ ਚ ਕਿਉਂ ਦਿੰਦਾ? ਇਸ ਕਰਕੇ ਦੋਸਤੋ ਕਦੀ ਵੀ ਇਹੋ ਜਿਹਾ ਕੰਮ ਨਾ ਕਰਿਆ ਕਰੋ ਕਿ ਜਦੋਂ ਵੀ ਸੱਪ ਕੱਟਦਾ ਵਾ ਦੇਸੀ ਦਵਾਈ ਦੇ ਚੱਕਰ 'ਚ ਪੈ ਕੇ ਸਿਰਫ ਔਰ ਸਿਰਫ ਇੱਕ ਡਾਕਟਰ ਕੋਲ ਜਾਣਾ। ਪੰਜਾਬ ਦੇ ਵਿੱਚ ਬੜੀਆਂ ਨਸਲਾਂ ਇਹੋ ਜਿਹੀਆਂ ਜਿਨ੍ਹਾਂ ਦੇ ਵਿੱਚ ਜ਼ਹਿਰ ਹੀ ਨਹੀਂ ਹੈਗਾ। ਉਹ ਦੰਦੀ ਵੱਢੇ ਕੋਈ, ਭਾਵੇਂ ਕੋਈ ਵੀ ਟ੍ਰੀਟਮੈਂਟ ਨਾ ਕਰਾਏ, ਉਹਨੂੰ ਕੋਈ ਫਰਕ ਨਹੀਂ ਪੈਂਦਾ। ਪਰ ਫੇਰ ਵੀ ਸੱਪ ਲੜੇ ਦੇ ਉੱਤੇ ਦੋਸਤੋ ਇੱਕ ਡਾਕਟਰ ਕੋਲ ਜਾਣਾ। ਜੇ ਕੋਈ ਹੋਰ ਜਾਣਕਾਰੀ ਚਾਹੀਦੀ, ਸਕਰੀਨ ਤੇ ਸਾਡਾ ਨੰਬਰ ਚੱਲ ਰਿਹਾ ਵਾ।
ਦੋਸਤੋ, ਜਿਹੜਾ ਸੱਪ ਛੱਡਿਆ ਸੀ, ਇਹ ਸੱਪ ਨੂੰ Veram snake ਕਹਿੰਦੇ ਆ। ਇਹਦੀ ਧਿਆਨ ਨਾਲ ਪਹਿਚਾਣ ਕਰੋ। ਜ਼ਿਆਦਾਤਰ ਕੀ ਹੁੰਦੇ ਆ, ਛੋਟੇ ਬੱਚੇ ਜਦੋਂ ਖੇਲਦੇ ਆ, ਇਹ ਉਹਨਾਂ ਦੇ ਲਾਗੇ ਆ ਊ ਜਾਂਦੇ ਆ, ਬੱਚਾ ਫੜ ਕੇ ਇਹਨੂੰ ਮੂੰਹ ਦੇ ਵਿੱਚ ਪਾਉਣ ਦੀ ਕੋਸ਼ਿਸ਼ ਕਰਦਾ ਵਾ। ਦੋ, ਤਿੰਨ, ਪੰਜ ਚਾਂਸ ਹੋਏ ਸੀ ਸਾਲ ਦੇ ਵਿੱਚ, ਇੱਕ ਬੱਚੇ ਨੇ ਮੂੰਹ 'ਚ ਪਾ ਲਿਆ ਸੀ ਸੱਪ, ਉਹਦੀ ਮੰਮੀ ਨੇ ਇਹ ਸੱਪ ਨੂੰ ਬਾਹਰ ਕੱਢ ਕੇ ਡੱਬੇ ਵਿੱਚ ਪਾ ਕੇ ਮੇਰੇ ਕੋਲ ਲਿਆਂਦਾ ਸੀ ਤੇ ਉਹ ਡਾਕਟਰ ਕੋਲ ਗਏ ਸੀ ਤੇ ਡਾਕਟਰ ਆਂਦਾ ਸੀ, ਪਹਿਲਾਂ ਪੰਜਾਹ ਹਜ਼ਾਰ ਰੁਪਈਆ ਦਿਓ, ਮੈਂ ਫੇਰ ਇਹ ਬੱਚੇ ਦਾ ਟਰੀਟਮੈਂਟ ਕਰਦਾ। ਪਤਾ ਕੀ ਚੱਕਰ ਹੁੰਦਾ ਵਾ, ਅਸੀਂ ਕਿਸੇ ਨੂੰ ਨਹੀਂ ਮਾੜਾ ਕਹਿ ਸਕਦੇ, ਸਾਡੀ ਕੀ ਔਕਾਤ ਆਪਾਂ ਕਿਸੇ ਨੂੰ ਮਾੜਾ ਕਹੀਏ, ਪਰ ਆਪਾਂ ਸਿਰਫ ਔਰ ਸਿਰਫ ਤੁਹਾਡੇ ਤੱਕ ਇੱਕ ਸਹੀ ਜਾਣਕਾਰੀ ਪਹੁੰਚਾਉਂਦੇ ਆ। ਹੋਰ ਨਵੀਂ ਜਾਣਕਾਰੀ ਲੈਣ ਲਈ ਸੱਪਾਂ ਦੀ, ਕੋਈ ਵੀ ਕਿਸਮ ਦਾ ਕਿਸੇ ਦਾ ਸੁਝਾਅ ਵਾ ਸੱਪਾਂ ਬਾਰੇ, ਕੋਈ ਪੁੱਛਣਾ ਵਾ ਸੱਪਾਂ ਬਾਰੇ, ਕੋਈ ਵੀ ਗੱਲਬਾਤ ਕਰਨੀ ਆ, ਤੁਸੀਂ ਕਮੈਂਟਾਂ ਦੇ ਵਿੱਚ ਲਿਖ ਸਕਦੇ ਜੇ। ਅਸੀਂ ਉਹ ਕਮੈਂਟ ਮਤਲਬ ਪੜ੍ਹ ਕੇ ਤੇ ਬਿਲਕੁਲ ਉਹਦਾ ਰਿਪਲਾਈ ਜਿਹੜਾ ਇੱਕ ਵੀਡੀਓ ਬਣਾ ਕੇ ਤੁਹਾਨੂੰ ਦਵਾਂਗੇ। ਤੇ ਬਾਕੀ ਨੌਕਰ ਆਪ ਜੀ ਦੇ ਤਾਬੇਦਾਰ ਆ, ਜਿੰਨੇ ਵੀ ਵੀਰ ਸਪੋਰਟ ਕਰਦੇ ਆ ਯਾਰ, ਦਿਲੋਂ ਸਾਰਿਆਂ ਨੂੰ thank you. ਸਾਨੂੰ ਤਾਂ ਕੋਈ ਵੀ ਨਹੀਂ ਸੀ ਜਾਣਦਾ ਹੁੰਦਾ, ਸਾਡੇ ਤੇ ਸ਼ਹਿਰ 'ਚ ਨਹੀਂ ਸੀ ਸਾਨੂੰ ਕੋਈ ਜਾਣਦਾ। ਅੱਜ ਤੁਹਾਡੇ ਪੈਰਾਂ ਦੇ ਸਦਕਾ, ਤੁਹਾਡੀ ਮੁਹੱਬਤ ਦੇ ਸਦਕਾ, ਤੁਹਾਡੇ ਪ੍ਰੇਮ ਦੇ ਸਦਕਾ ਯਾਰ, ਪੰਜਾਬ ਦਾ ਛੱਡੋ, ਪੰਜਾਬ ਤੋਂ ਬਾਹਰ ਵੀ ਲੋਕ ਜਾਣਨ ਲੱਗ ਪਏ ਆ। ਦਿਲੋਂ ਸ਼ੁਕਰੀਆ ਉਸ ਚੀਜ਼ ਦਾ, ਦਿਲੋਂ thank you, ਦਿਲੋਂ ਧੰਨਵਾਦ। ਥੋੜੀ ਜਿਹੀ ਦੇਸੀ ਜੀ ਭਾਸ਼ਾ ਵਾ ਮੇਰੀ, ਪੰਜਾਬੀ, ਅਨਪੜ੍ਹ ਜਿਹਾ ਬੰਦਾ ਵਾ, ਕੋਈ ਗਲਤੀ ਸ਼ਲਤੀ ਹੋਏ ਤਾਂ ਹੱਥ ਜੋੜ ਕੇ ਮਾਫੀ, ਪਰ ਇਹ ਦੋਵੇਂ ਸੱਪਾਂ ਦੀ ਪਰਖ ਜ਼ਰੂਰ ਦੋਸਤੋ ਕਰ ਲਿਓ। ਜੈ ਸ਼ੰਕਰ, ਜੈ ਨਾਗਦੀਪ।